ਇੱਕ ਚਾਹ ਵਾਲੇ ਵੱਲੋਂ Train ਦੇ ਵਿੱਚ ਇੱਕ ਅਫਵਾਹ ਫੈਲਾਈ ਜਾਂਦੀ ਹੈ ਕਿ Train ਦੇ ਵਿੱਚ ਅੱਗ ਲੱਗ ਗਈ, ਜਿਸ ਤੋਂ ਬਾਅਦ ਯਾਤਰੀ ਫਟਾਫਟ ਦੂਸਰੇ ਟਰੈਕ ਤੇ ਕੂਦ ਜਾਂਦੇ ਨੇ, ਜਿਸ ਤੋਂ ਬਾਅਦ ਤੇਰਾਂ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਇਹ ਮਾਮਲਾ ਜੋ ਸਾਹਮਣੇ ਆ ਰਿਹਾ ਹੈ, ਇਹ ਮਹਾਰਾਸ਼ਟਰ ਦੇ ਜਲਗਾਂਵ ਤੋਂ ਬਾਈ ਜਨਵਰੀ ਦੇ ਲਖਨਊ ਤੋਂ ਮੁੰਬਈ ਜਾ ਰਹੀ ਪੁਸ਼ਪਕ ਐਕਸਪ੍ਰੈਸ ਤੇ ਤੇ ਯਾਤਰੀਆਂ ਨੇ ਜਦ ਦੂਜੇ ਟਰੈਕ ਤੇ ਆ ਰਹੀ ਕਰਨਾਟਕ ਐਕਸਪ੍ਰੈਸ ਨੂੰ ਕੁਚਲ ਦਿੱਤਾ, ਉਸ ਤੋਂ ਬਾਅਦ ਇਹ ਮਾਮਲਾ ਸਾਹਮਣੇ ਆਉਂਦਾ ਹੈ। ਹਾਦਸੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤੇਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਦਸ ਜ਼ਖਮੀਆਂ ਦਾ ਇਲਾਜ ਜਲਗਾਂਵ ਦੇ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਪੂਰਾ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਇਹਨਾਂ ਤੇਰਾਂ ਲੋਕਾਂ ਦੀ ਮੌਤ ਕਿਉਂ ਹੁੰਦੀ ਹੈ ਤੇ ਕੀ ਕਾਰਨ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਇੱਕ ਚਾਹ ਵਾਲੇ ਨੇ ਰੇਲ ਗੱਡੀ ਦੇ ਵਿੱਚ ਅਫਵਾਹ ਫੈਲਾ ਦਿੱਤੀ ਹੈ ਕਿ ਰੇਲ ਗੱਡੀ ਦੇ ਵਿੱਚ ਅੱਗ ਲੱਗ ਗਈ। ਜੀ ਹਾਂ, ਘਟਨਾ ਦੇ ਦੌਰਾਨ ਇੱਕ ਚਾਹ ਵਾਲੇ ਵੱਲੋਂ ਇਹ ਅਫਵਾਹ ਫੈਲਾਉਣਾ ਉਸ ਨੂੰ ਕਾਫੀ ਭਾਰੀ ਪੈ ਗਿਆ। ਇਸ ਤੋਂ ਬਾਅਦ ਲੋਕਾਂ ਦੇ ਵੱਲੋਂ ਕੀ ਕੀਤਾ ਜਾਂਦਾ ਹੈ, ਇੱਕ ਟਰੈਕ ਤੋਂ ਬਿਨਾਂ Train ਨੂੰ ਰੁਕੇ ਦੂਸਰੇ ਟਰੈਕ ਤੇ ਛਾਲਾਂ ਮਾਰ ਮਾਰ ਦਿੰਦੇ ਨੇ, ਜਿਸ ਤੋਂ ਬਾਅਦ ਦੂਸਰੇ ਟਰੈਕ ਤੋਂ ਆ ਰਹੀ ਕਰਨਾਟਕ ਐਕਸਪ੍ਰੈਸ ਨੇ ਉਹਨਾਂ ਨੂੰ ਕੁਚਲ ਦਿੱਤਾ। ਜੀ ਹਾਂ, ਘਟਨਾ ਸਾਹਮਣੇ ਆ ਰਹੀ ਹੈ ਮਹਾਰਾਸ਼ਟਰ ਦੀ ਕਿ ਜਿਸ ਜਨਰਲ ਡੱਬੇ ਦੇ ਵਿੱਚ ਯਾਤਰੀ ਸਫ਼ਰ ਕਰ ਰਹੇ ਸਨ, ਉੱਥੇ ਅਫਵਾਹ ਫੈਲਾ ਦਿੱਤੀ ਜਾਂਦੀ ਹੈ ਕਿ ਉਸ ਦੇ ਵਿੱਚ ਅੱਗ ਲੱਗ ਗਈ ਹੈ ਤੇ ਦੋਨੋਂ ਘਬਰਾ ਕੇ ਜਲਦੀ Train ਦੇ ਵਿੱਚੋਂ ਛਾਲ ਮਾਰ ਦਿੰਦੇ ਨੇ। ਦੋ ਯਾਤਰੀਆਂ ਵੱਲੋਂ ਛਾਲਾਂ ਮਾਰੀਆਂ ਜਾਂਦੀਆਂ ਨੇ, ਜਿਨ੍ਹਾਂ ਦਾ ਨਾਮ ਉਦਲ ਕੁਮਾਰ ਤੇ ਵਿਜੇ ਕੁਮਾਰ ਹੈ। ਇਸ ਤੋਂ ਬਾਅਦ ਕਿਸੇ ਨੇ ਚੇਨ ਪੁਲਿੰਗ ਕੀਤੀ ਅਤੇ ਕੁਝ ਹੋਰ ਪੈਸੇਂਜਰ ਨੇ ਆਪਣੀ ਜਾਨ ਬਚਾਉਣ ਦੇ ਲਈ Train ਤੋਂ ਛਾਲ ਮਾਰ ਦਿੱਤੀ। ਅਫਵਾਹ ਤੋਂ ਬਾਅਦ Train ਵਿੱਚ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ। ਲੋਕ ਬਚਾਉਣ ਦੇ ਲਈ Train ਦੇ ਵਿੱਚ ਹੀ ਇੱਧਰ ਉੱਧਰ ਭੱਜਣ ਲੱਗਦੇ ਨੇ। ਜਾਂ ਇੱਧਰ ਉੱਧਰ ਨਿਕਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੁਝ ਲੋਕ ਟਰੈਕ ਤੇ ਕੂਦ ਗਏ ਤੇ ਕੁਝ ਦੂਸਰੇ ਦਰਵਾਜ਼ੇ ਤੋਂ ਛਲਾਂਗ ਲਗਾ ਕੇ ਆਪਣੀ ਜਾਨ ਬਚਾਉਂਦੇ ਹੋਏ ਨਜ਼ਰ ਆਏ। ਚਸ਼ਮਦੀਦਾਂ ਦੇ ਮੁਤਾਬਕ ਲੋਕ ਜੇਕਰ ਟਰੈਕ ਦੇ ਵੱਲ ਨਾ ਭੱਜਦੇ ਜਾਂ ਉੱਥੇ ਨਾ ਕੁੱਦਦੇ ਤਾਂ ਸ਼ਾਇਦ ਇਹ ਵੱਡਾ ਹਾਦਸਾ ਨਹੀਂ ਹੋਣਾ ਸੀ। ਜਾਂ ਤੇਰਾਂ ਲੋਕਾਂ ਦੀ ਹਾਦਸੇ ਵਿੱਚ ਮੌਤ ਦੀ ਖਬਰ ਸਾਹਮਣੇ ਆਈ ਹੈ, ਜਿਨ੍ਹਾਂ ਦੀ ਪਹਿਚਾਣ ਹੋਈ ਹੈ ਤੇ ਦਸ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ।